ਲੈ ਵੀ।
ਪਾ تا ہن بابا۔
ਹਾਏ, ਨਾਥ ਆਇਆ ਈ। ਸੁਣਾ ਕੋਈ ਗੱਲਬਾਤ, ਸੁਣਾ ਕੋਈ।
ਇਹ ਤਾਂ ਯਾਰ ਨੱਥ ਬਾਹਲਾ ਬਾਹਲਾ ਤਾਂ ਤੁਰਿਆ ਜਾਂਦਾ।
ਮੈਂ ਕਿਹਾ ਜੀ, ਆਪਣੇ ਆਪ ਤੁਸੀਂ ਸਰਦਾਰਾ, ਤੁਸੀਂ ਕਹੋਗੇ ਕਿ ਵਾਕਿਆ ਕੋਈ ਚੀਜ਼ ਜੋਗੀ ਨੇ ਪਾਈ ਏ। ਇਹ ਕੋਈ ਆਮ ਸੁਰਮਾ ਨਹੀਂ ਤੁਹਾਡੇ ਪਾਇਆ ਅੱਖ 'ਚ।
ਪਾ تا ہن تاں۔
ਐਵੇਂ ਤਾਂ ਸੁਰਮੇ ਜੋਗੀ ਕੋਲ ਹੋਰ ਵੀ ਪਏ ਨੇ।
ਤੇ ਸਾਰਿਆਂ ਦੇ ਪਾ ਦੇਣੇ ਆ ਤੇ ਫਿਰ ਕਿ ਨਾ ਪਾਇਓ ਜੀ।
ਪਰ ਇਹ ਅੱਖਾਂ ਨੂੰ ਜਗਮਗ ਹੀ ਕਰ ਦਿੰਦਾ ਏ। ਇਹ ਤਾਂ
ਓਏ, ਉਹ ਲਿਆ ਕੇ ਦੇ ਕੱਪੜਾ ਕੋਈ।
ਹਾਏ।
ਕੀ ਹਾਏ?
ਵਾਕਈ ਯਾਰ ਸਹੀ ਹੈਗਾ ਕੰਮ।
ਮੈਂ ਕਿਹਾ ਜੀ, 2 ਮਿੰਟ ਨੂੰ ਤੁਸੀਂ ਖੁਦ ਕਹੋਗੇ, ਵਾਕਿਆ ਯਾਰ ਨਾਥਾ ਇਹਦਾ ਚੰਨ ਨਹੀਂ ਚੰਨ। ਮੇਰੀ 62 ਸਾਲ ਦੀ ਜੋਗੀ ਦੀ ਉਮਰ ਏ। ਪੋਤੀਆਂ ਪੋਤਰੇ ਵਿਆਹ ਚੁੱਕਿਆ ਜੋਗੀ, ਤੇ ਸਾਡੇ ਚਸ਼ਮਾ ਨਹੀਂ ਵੀਰਾ ਲੱਗਦਾ।
ਉਹ ਚਸ਼ਮੇ ਤਾਂ ਮੈਂ ਲਵਾ ਤੇ ਤੂੰ।
ਨਹੀਂ, ਇੱਕ ਵਾਰੀ ਤਾਂ ਵੀਰੇ ਕੋਕੇ ਫਿੱਟ ਕਰ ਦਿੰਦਾ ਇਹਦਾ। ਅੱਖਾਂ ਨੂੰ ਤਾਂ ਫਿਰ ਮੈਂ ਕਿਹਾ ਪਾਣੀ ਬਣਾ ਕੇ ਨੇ ਜਾਲਾ ਬਾਹਰ ਮਾਰਨਾ ਏ।
ਓਏ ਓਏ।
ਡਿੱਪਰ ਮਾਰ। ਬਸ ਇੰਨਾ ਹੀ ਲੱਗਣਾ ਜੇ ਜਿੰਨਾ ਕੁ ਲੱਗ ਗਿਆ।
ਵੱਜ ਗਏ। ਲਿਆ ਓਏ।
ਜੇ ਪਾਈ ਤੇ ਸਿਰੇ ਵਾਲੀ ਪਾਈ ਸੀ, ਫਿਰ ਪਾਈ ਤਾਂ ਪਾਉਣੀ। ਭਾਈ ਨੇ ਤਾਅਨਾ ਮਾਰਿਆ ਸੀ, ਕਹਿੰਦੇ ਨਾਥ ਉਹ ਪਾਉਂਦੇ ਨਹੀਂ ਸੁਰਮਾ ਨਾਲ।
ਤੇਰਾ ਮਾਂ ਯਾਦ ਕਰਾਤੀ ਇਹ ਤਾਂ।
ਇਹ ਆਪਣੇ ਆਪ ਤੁਸੀਂ 2 ਮਿੰਟ ਤੋਂ ਬਾਅਦ ਕਹੋਗੇ, ਵਾਕਿਆ ਯਾਰ ਨਾਥਾ ਆਇਆ ਨਾ, ਇਹ ਤਾਂ ਵਧੀਆ ਹੋ ਗਿਆ।
ਇਹ ਤਾਂ ਰੋਜ਼ਾਨਾ ਜੇ ਪਾਉਣਾ ਹੋਵੇ ਤਾਂ ਅੱਖਾਂ 'ਚ ਪਾਉਣਾ।
ਮਰਨਾ ਕੁੜੀ ਆਵੇ ਦਾ ਪੁੱਤਾ ਹੁਣ।
ਇਹ ਜਿਹੜਾ ਨਾ, ਇਹ ਪਹਿਲੇ ਵਾਰੀ ਲੱਗਦਾ ਇੰਨਾ।
ਹੈਂ?
ਇਹ ਹੌਲੀ ਹੌਲੀ ਜਿੱਦਾਂ ਜਿੱਦਾਂ ਅੱਖ ਸਾਫ਼ ਹੋਣੀ, ਉਦੋਂ ਘਟਦਾ ਜਾਣਾ ਏ। ਗੱਲ ਇਹ ਹੁੰਦੀ ਆ।
ਵੀਡੀਓ ਪਾ ਦੇ।
ਯਾਰ, ਇਹ ਕਿਆ ਕੋ ਤੂੰ ਕਿੱਧਰ ਆ?
ਨਾ ਯਾਰ।